ਪਿੰਦਰ, ਤੁਸੀਂ ਇੱਥੇ ਬੈਠੇ ਹੋ ਤੇ ਸਾਰਾ ਵੇਖੋ ਖਲਾਰਾ ਕਿੱਦਾਂ ਪਾਇਆ ਉਹਨਾਂ ਨੇ। ਫੇਰ ਔਖੇ ਹੋਣਾ ਵਾ ਕਿ ਸਾਂਝਾ ਡਰਾਇੰਗ ਰੂਮ ਤੇ ਇਹਨਾਂ ਨੇ ਖਲਾਰਾ ਪਾ ਛੜਿਆ ਵਾ।
ਯਾਰ ਹੁਣ ਕਿਤੇ ਨਾ ਕਿਤੇ ਤੇ ਬਹਿਣਾ ਤੇ ਹੁੰਦਾ ਹੀ ਹੈ ਨਾ। ਇੱਕ ਕਮਰਾ ਹੀ ਸਿਆਇਆ ਏ, ਹੁਣ ਕਿੱਥੇ ਚੱਲ ਜਾਈਏ? ਬਾਹਰ ਸੜਕ ਤੇ ਬਈਏ ਜਾ ਕੇ?
ਬੰਦਾ ਬਾਹਰ ਮੰਜਾ ਮੰਜਾ ਡਾਲਣ ਦੇ ਬਾਹਰ, ਉਹ ਵੀ ਹੁਣ ਪਿੰਦਰ ਲੜਨ ਦੇ ਬਹਾਨੇ ਹੀ ਲੱਭਦੇ ਨੇ।
ਕਮਾਲ ਕਰਦੇ ਹੋ ਤੁਸੀਂ। ਮੇਰੇ ਕੋ ਨਹੀਂ ਬੈਠਾ ਜਾਂਦਾ, ਮੇਰੀ ਮਰਜ਼ੀ ਜਿੱਥੇ ਮਰਜ਼ੀ ਬਵਾਂ। ਨਾਲੇ ਕਹਿ ਕੇ ਦੱਸੇ ਹਾਂ ਕੋਈ, ਇਹ ਤੁਹਾਡਾ ਹਿੱਸਾ ਵਾ ਬਰਾਬਰ ਦਾ। ਜਦੋਂ ਕਿਸੇ ਦਾ ਕੋਈ ਆਏ ਜਾਏ ਆਣ ਕੇ ਬਵੇ, ਜਾਂ ਅਸੀਂ ਉਹਨਾਂ ਨੂੰ ਡੱਕਣ ਡਏ ਆ? ਜੇ ਲੜਦੇ ਨੇ ਤਾਂ ਮੇਰੇ ਨਾਲ ਕਰਾ ਗੱਲ, ਹੁਣ ਕੀ ਕਹਿੰਦੇ ਨੇ?
ਉਹ ਤਾਂ ਤੁਹਾਡੀ ਕਹਿਣਾ ਉਹਨਾਂ ਨੇ ਕੀ ਆ, ਮੰਮੀ ਜੀ ਠੀਕ ਹੈਗੇ।
ਕਿਉਂ, ਕੀ ਗੱਲ ਹੋਈ ਮੰਮੀ ਨੂੰ? ਹੈ ਕਿੱਥੇ ਮੰਮੀ?
ਹੋਣਾ ਕੀ ਆ, ਮੰਮੀ ਠੀਕ ਨਹੀਂ ਹੈਗੇ। ਕਹਿੰਦੇ ਕੱਲ ਦੇ ਐਵੇਂ ਬੋਲੇ ਆ ਤੇ ਮੇਰਾ ਸਿਰ ਬੜਾ ਪੀੜ ਹੋਈ ਜਾਣ ਡਿਆ ਵਾ। ਤੇ ਦਵਾਈ ਵੀ ਕਹਿੰਦੇ ਖਾਧੀ ਰਾਤੀ ਪਰ ਕੋਈ ਫਰਕ ਨਹੀਂ ਪਿਆ।
ਫੇਰ ਕੋਈ ਬੋਲ ਬੁਲਾਰਾ ਹੋਇਆ ਸੀ?
ਉਹ ਕੱਲ ਮਾੜੀ ਮੋਟੀ ਗੱਲ ਹੋਈ ਸੀ ਇਹਨਾਂ ਦੀ, ਕਹਿੰਦੇ ਜਿਹੜਾ ਸਮਾਨ ਆ ਨਾ ਖਾਣ ਪੀਣ ਵਾਲਾ, ਉਹ ਨਹੀਂ ਅਸੀਂ ਵੰਡਣਾ ਹੈਗਾ। ਤਾਈ ਹੁਣੀ ਏਦਾਂ ਆਂਦੇ ਨੇ।
ਤੇ ਉਹ ਵੰ- ਯਾਰ ਵੰਡਣਾ ਕਿਉਂ ਨਹੀਂ ਦੱਸ? ਜਦੋਂ ਪਹਿਲਾਂ ਦਾ ਲਿਆਂਦਾ ਸਾਂਝੇ ਥਾਈਂ, ਉਹ ਤਾਂ ਹੁਣ ਵੰਡਿਆ ਹੀ ਜਾਣਾ ਏ।
ਆਹੋ। ਜੋ ਆਂਦੇ ਤੁਹਾਡੇ ਹਿੱਸੇ ਆ ਗਿਆ ਉਹੋ ਹੀ ਰਹਿਣਾ ਵਾ ਤੇ ਉਹ 'ਚੋਂ ਤੁਹਾਨੂੰ ਕੁਝ ਨਹੀਂ ਮਿਲਣਾ। ਤੇ ਮੰਮੀ ਆਂਦੇ ਮੈਂ ਵੰਡਾ ਕੇ ਛੱਡਣਾ ਵਾ, ਸਾਡਾ ਅੱਧਾ ਬਣਦਾ ਵਾ, ਅਸੀਂ ਫਿਰ ਸਾਰਾ ਸਮਾਨ ਲਿਆਈਏ।
ਤੇ ਬਣਦਾ ਏ, ਬਣਦਾ ਕਿਉਂ ਨਹੀਂ ਆ? ਮੈਂ ਲਿਆ ਕੇ ਦਿੰਨਾ ਤੁਹਾਨੂੰ ਜੇ ਨਹੀਂ ਦਿੰਦੇ ਤੇ।
ਹੁਣ ਤੁਸੀਂ ਵੀ ਲੜਨ ਲੱਗ ਪਓ ਉਹਨਾਂ ਨਾਲ।
ਯਾਰ ਜਦੋਂ ਅਗਲੇ ਨਹੀਂ ਮੁੜਦੇ ਫਿਰ ਅਸੀਂ ਪਿੱਛੇ ਰਹਿਣਾ ਏ।
ਜਾਓ ਪਹਿਲਾਂ ਮੰਮੀ ਨੂੰ ਨਾਲ ਲੈ ਕੇ ਜਾਓ ਤੇ ਦਵਾਈ ਲਿਆ ਕੇ ਦਿਓ ਉਹਨਾਂ ਨੂੰ।
ਗੱਲ ਕੀ ਹੋਈ ਏ ਮੰਮੀ ਨੂੰ ਹੁਣ? ਬੁਖਾਰ ਬਖੂਰ ਚੜਿਆ ਕਿ ਜਾਂ ਉਦਾਂ ਢਿੱਲੇ ਮੱਠੇ ਨੇ?
ਨਹੀਂ, ਕਹਿੰਦੇ ਸਿਰ ਪੀੜ ਹੋਣ ਦਿਆ ਕਹਿੰਦੇ, ਮੇਰਾ ਟੈਨਸ਼ਨ ਲੈਂਦੇ ਨੇ, ਹੋਰ ਕੀ ਗੱਲ ਵਾ।
ਓਹੋ, ਇਹ ਚ ਟੈਨਸ਼ਨ ਲੈਣ ਵਾਲੀ ਕਿਹੜੀ ਗੱਲ ਏ ਭਲਾ?
ਯਾਰ ਫਿਰ ਵੀ ਫਿਕਰ ਤੇ ਹੁੰਦੀ ਆ ਨਾ।
ਜਾਣ ਕੇ ਨਾ। ਜਦੋਂ ਅਗਲਿਆਂ ਨੂੰ ਨਹੀਂ ਤਾਂ ਅਸੀਂ ਐਵੇਂ ਕਰਨੀ ਏ ਫਿਕਰ।
ਐਵੇਂ ਮੰਮੀ ਵੀ ਨਾ ਜਾਣ ਕੇ ਦੇ ਨੇ ਕਰਨ। ਤੇ ਮੈਂ ਪਹਿਲਾਂ ਉਹਨਾਂ ਨੂੰ ਚਾਹ ਫੜਾਵਾਂ ਤੇ ਫਿਰ ਬਾਅਦ ਵਿੱਚ ਲੈ ਕੇ ਜਾਇਓ ਚੰਗਾ।
ਚੱਲ ਵੇਨਾ ਮੈਂ ਭਲਾ ਮੰਮੀ ਨੂੰ, ਜੇ ਜ਼ਿਆਦਾ ਨਹੀਂ ਠੀਕ ਤੇ ਪਹਿਲਾਂ ਦਵਾਈ ਲੈ ਆਉਂਦੇ ਆ।
ਕਰ ਲਓ ਗੱਲ।
ਤੇ ਤੂੰ ਮਾੜਾ ਮੋਟਾ ਕੰਮ ਕੁਮ ਕਰ ਲਈ ਆ, ਕਰ ਛੜੀ ਸੈੱਟ।
ਕੰਮ ਕਰਨ ਲੱਗੀ ਆ ਮੈਂ ਕਰ।
ਤੇ ਜੇ ਕੋਈ ਗੱਲ ਕਰਨਗੇ ਨਾ ਤੈਨੂੰ, ਮੇਰੇ ਨਾਲ ਕਰੀਂ ਗੱਲ ਫਿਰ।
ਉਹ ਚੰਗਾ, ਲੜਾਈ ਕਿਤੇ ਮੁੱਕਣ ਨਾ ਦਿਓ ਘਰ ਦੇ ਵਿੱਚੋਂ, ਪਾ ਹੀ ਛੱਡਿਓ ਨਿੱਕੀ ਨਿੱਕੀ ਗੱਲ ਤੋਂ। ਪਹਿਲਾਂ ਮੰਮੀ ਨਹੀਂ ਸੀ ਮਾਨ ਤੇ ਹੁਣ ਵੀ ਮੰਮੀ ਦੇ ਨਾਲ ਹੀ ਰਲ ਗਏ।
ਲੈ ਹਾਂ ਜੀਵਨ, ਤੂੰ ਤਾਂ ਕਰ ਹਾਂ ਆਰਾਮ ਸਿਆਲ ਵਿੱਚ, ਅੰਤਰਾ ਬਾਹਰ ਕਿਹੜੀ ਧੁੱਪ ਚੜੀ ਆ, ਏਦਾਂ ਸੌਂਦੇ ਮਜੇ ਨਾਲ।
ਮੰਮੀ ਜੀ।
ਹਾਏ।
ਮੰਮੀ ਤਾਂ ਉੱਠੋ ਹਾਂ।
ਹਾਏ ਹਾਏ ਵੇ ਪੁੱਤ, ਉੱਠਿਆ ਨਹੀਂ ਜਾਣ ਡਿਆ।
ਤੁਸੀਂ ਸਿਰ ਦਾ ਦੱਸਿਆ ਹੀ ਨਹੀਂ ਮੈਨੂੰ।
ਹਾਏ ਵੇ ਪੁੱਤ, ਕੀ ਦੱਸਦੀ ਤੈਨੂੰ ਮੈਂ ਮੈਂ ਤਾਂ ਸੋਚਿਆ ਸੀ।
ਚੱਲ ਬੰਦਾ ਦਵਾਈ ਦਵਾਈ ਲਿਆਉਂਦਾ ਏ।
ਹਾਏ ਹਾਏ ਵੇ, ਮੈਨੂੰ ਤਾਂ ਘਰ ਦੀਆਂ ਟੈਨਸ਼ਨਾਂ ਨੇ ਖਾ ਲਿਆ ਪੁੱਤ।
ਮੰਮੀ ਜਦੋਂ ਤੁਹਾਡੇ ਨਾਲ ਡਏ ਸੀ ਲੜਨ, ਤੁਸੀਂ ਮੈਨੂੰ ਕਿਉਂ ਨਾ ਦੱਸਿਆ? ਆ ਮੈਨੂੰ ਤਾਂ ਹੁਣ ਨਵਦੀਪ ਨੇ ਦੱਸਿਆ ਏ।
ਪੁੱਤ ਕੀ ਕਰਾਂ ਮੈਂ, ਜੇ ਮੈਂ ਦੱਸਦੀ ਨਾ।
ਤੁਸੀਂ ਕਿਉਂ ਟੈਨਸ਼ਨ ਲੈਂਦੇ ਹੋ ਤੁਸੀਂ?
ਕੀ ਕਰਾਂ, ਤੁਹਾਡੇ ਵਾਸਤੇ ਲੈਣੀ ਟੈਨਸ਼ਨ, ਜੇ ਮੈਂ ਕਿਸੇ ਚੀਜ਼ ਵਾਸਤੇ ਲੜਨੀ ਆ ਤਾਂ ਆਪਣੇ ਪੁੱਤ ਕਰਕੇ ਲੜਨੀ ਆ, ਪਰ ਜਿਹੜੀ ਤੇਰੀ ਤਾਈ ਉਹਦੀ ਜ਼ੁਬਾਨ ਬੜੀ ਆ, ਜੇ ਉਹਦਾ ਮੁੰਡਾ ਕੁੰਦਾ ਉਹ ਤੋਂ ਵੱਧ, ਜੇ ਉਹਦੀ ਨੂੰਹ ਕੁੰਦੀ ਉਹ ਤੋਂ ਵੱਧ। ਹੈਂ
ਉਹ ਮੰਮੀ ਛੱਡਿਆ ਕਰੋ, ਇਹਨਾਂ ਦੇ ਮੂੰਹ ਨਾ ਲੱਗੋ ਤੁਸੀਂ।
ਕੀ ਕਰਾਂ ਪੁੱਤ, ਘਰ ਦੀਆਂ ਚੀਜ਼ਾਂ ਵੇਖ ਕੇ ਜਰਿਆ ਨਹੀਂ ਹੋ ਜਾਂਦਾ, ਬੋਲਣਾ ਤਾਂ ਪੈਂਦਾ ਹੀ ਆ ਮਾੜਾ ਮੋਟਾ।
ਡੈਡੀ ਵੀ ਉਦੋਂ ਇਹਨਾਂ ਦੇ ਮਗਰ ਲੱਗੇ ਰਹੇ ਨੇ, ਇੰਨਾ ਪੈਸਾ ਇੱਥੇ ਹੀ ਲਾਈ ਗਏ ਨੇ। ਬੰਦਾ ਇੱਕ ਹੋਰ ਘਰ ਬਣਾਇਆ ਹੁੰਦਾ ਤੇ ਅੱਜ ਆਪਾਂ ਦੂਜੇ ਥਾਂ ਬੈਠੇ ਹੁੰਦੇ।
ਪੁੱਤ ਮੇਰੀ ਤੇ ਮੰਨੀ ਨਹੀਂ ਤੇਰੇ ਪਿਓ ਨੇ, ਜੇ ਕਿਤੇ ਮੰਨਦਾ ਤੇ ਮੈਂ ਇੱਥੇ ਰਹਿਣੀ ਨਹੀਂ ਦੇਣਾ ਇਹਨੂੰ। ਵਾਹ
ਜੀ ਤੇ ਵਾਕਈ ਨੀ ਮੇਰਾ ਵੀ ਕਰਦਾ ਇਹਨਾਂ ਦੇ ਮੱਥੇ ਲੱਗਣ ਨੂੰ, ਜੀ ਕਰਦਾ ਕੰਧ ਮਾਰਦੀ ਏ ਵਿਹੜੇ 'ਚ, ਪਰ ਫਸੇ ਆ ਹੁਣ, ਕਰ ਨਹੀਂ ਕੁਝ ਸਕਦੇ ਹੈਗੇ।
ਜਿੱਦਣ ਸਹੀ ਗੱਲ ਵਾ, ਤੂੰ ਤੇ ਮੇਰੇ ਦਿਲ ਦੀ ਗੱਲ ਕਹਿਤੀ ਆ। ਉਹ ਜਿਹੜਾ ਮੁੰਡਾ ਵਾ ਨਾ, ਮੇਰਾ ਜੀ ਕਰਦਾ ਤੇ ਬੋਦੇ 'ਚ ਖੋਦਾ ਫੜ ਕੇ, ਹੈ ਐਡੀ ਜ਼ਬਾਨ ਆ, ਡੇਲੇ ਕੱਢ ਕੱਢ ਵੇਂਦਾ ਮੇਰੇ ਵੱਲ, ਕਿੱਡਾ ਅੰਤਰਾ ਵਾ ਹੈ। ਮੇਰਾ ਤਾਂ ਪੁੱਤ ਸੋਚ ਸੋਚ ਕੇ ਬੁਰਾ ਹਾਲ ਹੋਇਆ ਵਾ।
ਐਵੇਂ ਨਾ ਤੁਸੀਂ ਹੁਣ ਖਪੀ ਜਾਓ, ਤਾਂ ਉੱਠੋ ਆਪਾਂ ਦਵਾਈ ਲੈ ਆਉਂਦੇ ਆ ਪਹਿਲਾਂ ਜਾ ਕੇ।
ਮੈਂ ਨਹੀਂ ਕਿੱਥੋਂ ਉੱਠਿਆ ਜਾਣਾ ਮੇਰੇ ਕੋਲ। ਮੇਰੀ ਗੱਲ ਸੁਣ ਪੁੱਤ, ਉਹ ਨਵ ਗਈ ਏ ਚਾਹ ਲੈਣ, ਚਾਹ ਚੂ ਪੀ ਕੇ ਵੇਹਨੀ ਆ, ਕੀ ਪਤਾ ਵਾ।
ਕੋਈ ਨਹੀਂ ਮੰਮੀ, ਇੱਕ ਵਾਰੀ ਚੈੱਕ ਤੇ ਕਰਾ ਕੇ ਆਈਏ, ਕਿਤੇ ਬੀਪੀ ਨਾ ਵਧਿਆ ਘਟਿਆ ਹੋਵੇ।
ਵੇ ਮੇਰਾ ਬੀਪੀ ਬੂਪੀ ਤੇ ਗੱਲ ਛੱਡ ਤੂੰ, ਮੈਂ ਟੈਨਸ਼ਨ ਨੇ ਮਾਰਿਆ ਮੈਨੂੰ,
ਮੰਮੀ ਟੈਨਸ਼ਨ ਨਾ ਹਾਂ ਲਿਆ ਕਰੋ ਤੁਸੀਂ ਵੀ, ਉੱਠੋ ਤਾਂ ਦਵਾਈ ਲੈ ਕੇ ਆਈਏ, ਏਦਾਂ ਨਾ ਕਰੋ।
ਕੀ ਕਰਾਂ ਫਿਰ। ਜੇ ਤੂੰ ਬਹੁਤਾ ਕਹਿੰਦਾ ਨਾ, ਉਹ ਜਿਹੜਾ ਪਿੰਡ ਡਾਕਟਰ ਨੀਗਾ, ਉਹਨੂੰ ਕਹੀ ਵੀ ਮੰਮੀ ਨੇ ਟੈਨਸ਼ਨ ਲਈ ਹੈ ਕਿਸੇ ਗੱਲ ਦੀ ਤੇ ਸਿਰ ਬੜਾ ਪੀੜ ਕਰਨ ਡਿਆ, ਉਹਨੂੰ ਪਤਾ ਵਾ, ਉਹਨੇ ਆਪੇ ਦਵਾਈ ਦੇ ਦੇਣੀ, ਜਾਂ ਲੈ ਆ ਜਾ ਕੇ ਦੋ ਖੁਰਾਕਾਂ।
ਚਲੋ ਲੈ ਆਉਣਾ ਫਿਰ, ਤੇ ਹੋਰ ਕੁਝ ਖਾਣਾ ਪੀਣਾ ਤੇ ਨਹੀਂ ਆ?
ਨਹੀਂ ਪੁੱਤ ਮੈਂ ਕੀ ਖਾਣਾ, ਮੈਨੂੰ ਕੁਛ ਲੰਘਣ ਡਿਆ ਵਾ।
ਚਲੋ ਆ ਗਿਆ ਮੈਂ ਫਿਰ।
ਪਿੰਦਰ ਮੇਰੀ ਗੱਲ ਸੁਣ ਪੁੱਤ, ਉਹ ਨਾ ਨਵ ਚਾਹ ਲੈਣ ਗਈ ਆ, ਤੇ ਉਹਨੂੰ ਕਹੀ ਵੀ ਮੰਮੀ ਦੇ ਨਾ ਨੇਲ ਪੇਂਟ ਲਈ ਜਾਵੇ, ਮੇਰੀ ਲੱਥ ਗਈ ਆ ਤੇ ਮੇਰਾ ਜੀ ਕਾਲਜਾ ਆਉਣ ਡਿਆ ਤੇ ਉੱਠਣ ਜੀ ਨਹੀਂ ਕਰਨ ਡਿਆ।
ਹਾਂਜੀ ਦੱਸੋ। ਲੈ ਮੰਮੀ ਤੋਂ ਬਿਮਾਰ ਤੇ ਹਜੇ ਤੁਹਾਨੂੰ ਇਹਦੀ ਪਈ ਏ।
ਤੈਨੂੰ ਪਤਾ ਵਾ ਨਾ ਪੁੱਤ ਮੇਰੀ ਆਦਤ ਦਾ, ਤੇ ਜਾਂ ਤੂੰ ਉਹਨੂੰ ਕਹਿ ਵੀ ਉਹ ਵੀ ਨਾਲ ਲੈ ਆਏ, ਕਹਿ ਦੇ ਫਿਰ।
ਚਲੋ ਕਹਿ ਦੇਣਾ ਵਾ। ਆਹ
ਨੇਲ ਪੇਂਟ ਤੋਂ ਬਗੈਰ ਮੈਂ ਕਿੱਦਾਂ ਰਹਿ ਸਕਨੀ ਆ? ਹੈਂ ਮੈਂ ਤਾਂ ਉੱਠਣ ਦੀ ਮਾਰੀ ਡਈ ਆ ਵੀ ਠੰਡ ਵਿੱਚ ਕਿੱਥੋਂ ਉੱਠੂੰਗੀ। ਚੱਲ ਇੱਥੇ ਪਈ ਪਈ ਨੂੰ ਸਭ ਕੁਝ ਮਿਲਦਾ ਜਾਣ ਡਿਆ, ਮੈਨੂੰ ਕੀ ਲੋੜ ਉੱਠਣ ਦੀ।
ਨਵਦੀਪ, ਚਾਹ ਲੈ ਕੇ ਜਾਈਏ ਨਾ ਮੰਮੀ ਲਈ, ਤੇ ਨਾਲ ਉਹ ਨੇਲ ਪੇਂਟ ਵੀ ਲੈ ਜਾਈ।
ਹਾਂਜੀ। ਹੂੰ। ਹਾਏ ਹਾਏ, ਨੇਲ ਪੇਂਟ ਚਾਹਣਾ ਖਾਣੀ ਉਹਨਾਂ ਨੇ?
ਉਹ ਆਖਣ ਡੇ ਲੱਥੀ ਏ।
ਹਾਏ ਹਾਏ, ਕੋਈ ਹਾਲ ਨਹੀਂ ਉਹਨਾਂ ਦਾ ਵੀ।
ਮੈਂ ਤੇ ਮੈਨੂੰ ਤਾਂ ਅੱਗੇ ਹਾਸਾ ਆਉਣ ਡਿਆ, ਉਹ ਤੋਂ ਬਿਮਾਰ ਪਏ ਨੇ ਤੇ ਹਜੇ ਵੀ ਨੇਲ ਪੇਂਟ ਦੀ ਪਈ ਏ।
ਓਦਾਂ ਭਾਵੇਂ ਬਿਸਤਰੇ ਰੰਗ ਛੱਡਣ।
ਉਹ ਨਹੀਂ ਰੰਗ ਦੇ ਲਾ ਦੇ ਹਾਂ, ਕੀ ਪਤਾ ਅੱਧੇ ਉਦਾਂ ਠੀਕ ਹੋ ਜਾਣ।
ਮੇਰਾ ਤੇਰਾ ਦਾ ਸਾਰਾ ਮੇਕਅਪ ਹੀ ਕਰ ਦੇਣੀ ਆ, ਭਾਵੇਂ ਦਵਾਈ ਦੀ ਲੋੜ ਹੀ ਨਾ ਪਏ ਇਹਨਾਂ ਨੂੰ।
ਚੱਲ ਵੇਖ ਲੈ। ਹਾਂ ਚਾਹ ਭਾਵੇਂ ਬਾਅਦ ਚ ਲੈ ਜੀ, ਜਾਂ ਪਹਿਲਾਂ ਉਹ ਕੰਮ ਕਰ ਜਾ ਕੇ।
ਚਾਹ ਉਦਾਂ ਹੀ ਪੰਗਲ ਪਾਣੀ ਜਿਹਾ ਭਾਵੇਂ ਹੋ ਜੇ।
ਅੰਦਰ ਵੀ ਬਹਿ ਬਹਿ ਕੇ ਜੀ ਕਾਹਲੀ ਆਈ ਜਾਂਦਾ ਵਾ। ਹਾਏ ਹਾਏ ਧੁੱਪ ਨਿਕਲੇ ਮਾਸਾ ਤੇ ਬੰਦਾ ਬਾਹਰ ਜਾ ਕੇ ਬਵੇ। ਚੱਲ ਕੋਈ ਗੱਲ ਨਹੀਂ, ਉਹ ਤਾਂ ਇੱਕ ਗੱਲੋਂ ਚੰਗਾ ਵਾ, ਕੰਮ ਤੇ ਨਹੀਂ ਕਰਨਾ ਪੈਣ ਡਿਆ। ਆ ਗਈ ਆ?
ਆ ਗਈ ਆ। ਜੇ ਮੰਮੀ ਤੁਸੀਂ ਇੰਨਾ ਹੀ ਠੀਕ ਹੋਣਾ ਸੀ ਤੇ ਮੈਨੂੰ ਉਦੋਂ ਦਾ ਦੱਸ ਦਿੰਦੇ, ਮੈਂ ਉਦੋਂ ਦੀ ਤੁਹਾਡੇ ਲਾ ਦਿੰਦੀ।
ਨਹੀਂ ਇਹਦੇ ਨਾਲ ਠੀਕ ਥੋੜੀ ਹੋਣਾ ਵਾ। ਨਹੀਂ ਬੰਦਾ ਹੁਣ ਗੁੱਸਾ ਜਿਹਾ ਬਣਿਆ ਰਵੇ, ਆਪ ਤੂੰ ਤਿਆਰ ਨਹੀਂ ਹੋਣਾ, ਕਿਤੇ ਕੁਛ ਨਹੀਂ ਲਾਉਣਾ ਪਾਉਣਾ, ਤੇ ਜੇ ਮੈਨੂੰ ਆਦਤ ਵਾ ਤੇ ਮੇਰੀ ਆਦਤ ਬਣੀ ਰਹਿੰਦੇ, ਮੇਰੀ ਆਦਤ ਨਾ ਵਿਗਾੜ ਤੂੰ।
ਮੰਮੀ ਜੀ ਮੈਨੂੰ ਪਹਿਲਾਂ ਪਤਾ ਹੁੰਦਾ ਨਾ ਤੁਸੀਂ ਆਹ ਚੀਜ਼ਾਂ ਲਾਉਣ ਪਾਉਣ ਨਾਲ ਠੀਕ ਹੋ ਜਾਣਾ ਵਾ, ਤੇ ਮੈਂ ਤੁਹਾਡੇ ਸਵੇਰ ਦੇ ਲਾ ਪਾ ਦੇਣਾ ਸੀ ਸਾਰਾ ਕੁਝ।
ਆਪੇ ਵੇਖ ਲਿਆ ਕਰਨਾ। ਹੁਣ ਨਾ ਤੂੰ ਮੇਰੀ, ਤੂੰ ਨਾ ਮੇਰਾ ਖਿਆਲ ਰੱਖੇਂਗੀ ਕਿੰਨੇ ਰੱਖਣਾ ਵਾ?
ਤੇ ਪਿੰਦਰ ਨੂੰ ਤਾਂ ਬੁਲਾਉਣ ਦੀ ਲੋੜ ਹੀ ਨਹੀਂ, ਨਾ ਤੁਹਾਨੂੰ ਦਵਾਈ ਦੀ ਲੋੜ ਵਾ। ਮੈਂ ਤੇ ਕਹਿੰਦੀ ਇੱਕ ਵਾਰ ਮੇਕਅਪ ਕਰ ਲਓ ਚੰਗੀ ਤਰ੍ਹਾਂ ਤੁਸੀਂ, ਫਿਰ ਤੁਸੀਂ ਵੇਖਿਆ ਇਦਾਂ ਹੀ ਸਹੀ ਹੋ ਜਾਣਾ ਵਾ, ਤੁਹਾਡਾ ਸਿਰ ਪੀੜ ਵੀ ਸਹੀ ਹੋ ਜਾਣਾ ਵਾ।
ਕਿਉਂ ਨਹੀਂ ਲੋੜ? ਮਜ਼ਾਕ ਨਾ ਕਰਿਆ ਕਰ ਬਹੁਤੇ ਮੇਰੇ ਨਾਲ, ਪਤਾ ਮੈਨੂੰ ਸਾਰੇ ਮਜ਼ਾਕ ਕਰਦੀ ਆ ਤੂੰ ਮੇਰੇ ਨਾਲ।
ਮਜ਼ਾਕ ਥੋੜੀ ਮੰਮੀ ਕਰਨ ਦੀ ਆ। ਹੂੰ।
ਲਾ ਦੇ ਲਾ ਦੇ। ਨੌ ਸੱਸ ਕੀ ਕਰਨ ਡੀਆਂ ਬਾਹਰ?
ਮੰਮੀ ਮੈਨੂੰ ਨਹੀਂ ਪਤਾ, ਮੇਰੇ ਤੇ ਆਪਣੇ ਨਹੀਂ ਕੰਮ ਮੁੱਕਣ ਦੇ ਹੈਗੇ ਤੇ।
ਆ ਨਾ ਪਹਿਲਾਂ ਵੀ ਲੱਗੀ ਨੇਲ ਪੇਂਟ।
ਰਿਮੂਵਰ ਮੰਮੀ ਕਿੱਥੇ ਰੱਖਿਆ? ਲਿਆਓ, ਮੈਂ ਉਹਦੇ ਨਾਲ ਪਹਿਲਾਂ ਸਾਫ਼ ਕਰ ਦਿੰਦੀ ਆ।
ਓਹੋ ਓਹੋ ਤੇ ਪੰਗਾ ਵਾ ਪੁੱਤ, ਉਹੋ ਤੇ ਖਤਮ ਹੋਇਆ ਵਾ। ਜੇ ਹੁੰਦਾ ਤੇ ਮੈਂ ਨਹੁੰ ਆਪਣੇ ਏਦਾਂ ਰਹਿਣ ਦੇਣੇ ਸੀਗੇ, ਤੈਨੂੰ ਵੀ ਪਤਾ ਚੰਗਾ ਭਲਾ।
ਫਿਰ ਇਦਾਂ ਹੀ ਲਾ ਦਾਂ ਉੱਪਰ?
ਚੱਲ ਲਾ ਦੇ, ਆ ਵੀ ਥੱਲੇ ਮਾੜੀ ਮੋਟੀ ਪਿੰਕ ਪਿੰਕ ਜੀ ਆ, ਲਾ ਦੇ, ਕੋਈ ਗੱਲ ਨਹੀਂ। ਹਾਏ ਹਾਏ, ਪਤਾ ਕਿੰਨਾ ਸੋਹਣਾ ਰੰਗ ਆ, ਸ਼ਾਈਨ ਵੇਖ ਕਿੰਨੀ ਆਉਣ ਡਈ ਆ।
ਆਹ ਮੰਮੀ ਕਿੱਦਾਂ ਦਾ ਰੰਗ ਵਾ?
ਮੇਰੀ ਗੱਲ ਸੁਣ, ਆਹ ਸਾਈਡਾਂ ਨਾ ਲਪੇਟਦੀ ਮੇਰੀਆਂ, ਵਧੀਆ ਵਧੀਆ ਕਰਕੇ ਲਾ।
ਨਹੀਂ ਲਬੇੜਦੀ, ਤੁਸੀਂ ਤੇ ਮੈਨੂੰ ਸਮਝਣ ਮੈਂ ਸ਼ਦੈਣ।
ਸਿਰਫ ਨੇਲ ਤੇ ਲਾਵੀਂ, ਪੋਟੇ ਨਾ ਕਰ ਛੱਡੀ ਮੇਰੇ ਨੇਲ ਪੇਂਟ ਵਾਲੇ।
ਨੇਲ ਤੇ ਹੀ ਲਾਵਾਂਗੀ, ਆਹ ਤੇ ਲੱਗੀ ਤੇ ਲੱਭਣ ਨਹੀਂ ਦੀ ਹੈਗੀ।
ਨੀ ਚੰਗੀ ਭਲੀ ਤੇ ਲੱਭਣ ਡਈ ਆ, ਹੈਂ? ਵੇਖਾਂ ਕਿੰਨਾ ਸੋਹਣਾ ਕਲਰ ਵਾ, ਵੇਖ ਸ਼ੇਡ ਕਿੰਨੀ ਸੋਹਣੀ ਆ ਤੇ ਚਮਕ ਵੇਖ ਕਿੰਨੀ ਆਉਣ ਡਈ ਆ।
ਹੂੰ ਹੂੰ
ਮਾੜੀਆਂ ਮੋਟੀਆਂ ਲੈਂਦੀ ਮੈਂ, ਬ੍ਰਾਂਡਡ ਲੈਣੀ ਆ।
ਮੰਮੀ ਮੈਨੂੰ ਲੱਗਦਾ ਤੁਸੀਂ ਤੁਸੀਂ ਠੀਕ ਹੋ ਗਏ ਹੋ। ਮੇਰੇ ਨਾਲ ਹੁਣ ਕਰਾ ਦਿਓ ਥੋੜਾ ਬਹੁਤਾ ਕੰਮ, ਤੁਸੀਂ ਤੇ ਮੈਨੂੰ ਕਿਸੇ ਪਾਸੇ ਲੱਗਣ ਹੀ ਨਹੀਂ ਦੇਂਦੇ।
ਪਹਿਲਾਂ ਲਾ ਲਾ, ਗੱਲਾਂ ਘੱਟ ਕਰ, ਠੀਕ ਵਾ ਨਾ? ਇੱਕ ਉਂਗਲ ਤੇ ਲਾ ਕੇ ਤੇ ਕੰਮ ਸੁਣਾਉਣ ਡੈ ਪਈ ਆ ਮੈਨੂੰ। ਕਰ ਦੂੰਗੀ ਤੇਰੇ ਨਾਲ ਕੰਮ ਮੈਂ, ਮੈਨੂੰ ਠੀਕ ਤੇ ਹੋ ਲੈਣ ਦੇ।
ਹੋ ਤੇ ਗਏ, ਹੋਰ ਕਿੱਦਾਂ ਹੋਣਾ ਵਾ?
ਅਜੇ ਕਿੱਥੇ ਹੋ ਗਈ ਆ? ਮੁੰਡਾ ਦਵਾਈ ਲੈਣ ਗਿਆ ਵਾ, ਦਵਾਈ ਲੈ ਕੇ ਆਊਗਾ, ਦਵਾਈ ਖਾਊਂਗੀ, ਘੜੀ ਆਰਾਮ ਕਰੂੰਗੀ ਤੇ ਫੇਰ ਠੀਕ ਹੋਣਾ ਮੈਂ।
ਏਦਾਂ ਹੀ ਮੰਮੀ ਤੁਸੀਂ ਦਵਾਈ ਮੰਗਾ ਲਈ ਹੈ? ਤੇ ਉਹ ਜੇ ਪਿੰਦਰ ਜਿਹੜੇ ਚਲ ਗਏ ਨੇ, ਤੁਹਾਨੂੰ ਸਗੋਂ ਨਾਲ ਖੜਦੀ ਕਰੀਬ ਖਾ ਤੇ ਹੁੰਦੇ, ਗੱਲ ਕੀ ਹੋਈ ਹੈ?
ਗੱਲਾਂ ਜ਼ਿਆਦਾ ਕਰਦੀ ਤੇ ਕੰਮ ਘੱਟ ਕਰਦੀ। ਆਹ ਫੜ ਨੇਲ ਪੇਂਟ ਲਾ ਪਹਿਲਾਂ, ਠੀਕ ਆ ਨਾ? ਦੱਸਤਾ ਉਹਨੂੰ ਮੈਂ ਟੈਨਸ਼ਨ ਲਈ ਹੈ ਜ਼ਿਆਦਾ, ਟੈਨਸ਼ਨ ਦੀ ਦਵਾਈ ਲਿਆ ਦੇ।
ਲੱਗਣ ਤੇ ਦਿਆ ਨਹੀਂ ਆ ਤੁਹਾਡੀਆਂ ਗੱਲਾਂ ਤੋਂ।
ਸ਼ਰਨ ਪਤਾ ਕਿੰਨਾ ਕੁ ਟਾਈਮ ਲੱਗਣਾ ਵਾ?
ਬਸ ਮੰਮੀ ਇੱਧਰੋਂ ਰਹਿ ਗਏ ਤੇ ਮੈਂ ਇੱਧਰੋਂ ਹੀ ਮਾਰੀ ਦਵਾਂ ਝਾੜੂ।
ਤੇ ਜੇ ਕੋਈ ਘਰ ਦਾ ਹੋਰ ਕੋਈ ਕੰਮ ਤੇ ਮੈਨੂੰ ਵੀ ਦੱਸ ਦੇ, ਮੈਂ ਵੀ ਕਰ ਦਿੰਨੀ।
ਚੱਲ ਕੋਈ ਨਹੀਂ ਆ, ਝਾੜੂ ਮਾਰ ਕੇ ਤੇ ਫਿਰ ਰੋਟੀ ਪਾਣੀ ਦਾ ਕਰ ਲੈਨੇ ਆ।
ਮੈਂ ਆਟਾ ਗੁੰਨਦਾ ਫਿਰ।
ਤੁਸੀਂ ਕੋਈ ਨਹੀਂ ਆਟਾ ਗੁੰਨ ਦੋ।
ਤੇ ਚਾਚੀ ਤੇਰੀ ਨੀ ਉੱਠੀ ਹਲੇ?
ਪਤਾ ਨਹੀਂ ਮੰਮੀ, ਉਹ ਤੇ ਫਿਰ ਸਿਰ ਦੀ ਉੱਠੀ ਨਹੀਂ ਤੇ ਰਸੋਈ ਨਾ ਵੀ ਫਿਰ ਰਸੋਈ ਚ ਕੰਮ ਕਰਨ ਡਈ।
ਹਾਂ। ਅੱਛਾ ਅੱਛਾ।
ਤੇ ਵੇਲਾ ਮੰਮੀ ਇੱਕ ਗੱਲ ਆ ਵੀ ਝਾੜੂ ਅੱਜ ਨਾ ਵਾਰੀ ਉਹਨਾਂ ਦੀ ਸੀ ਫਿਰ ਮਾਰਨ ਦੀ, ਤੇ ਅੱਜ ਵੇਲਾ ਉੱਠੀਆਂ ਨੀ ਗੀਆਂ।
ਹਾਂ। ਤੇ ਤੂੰ ਵੀ ਰਹਿਣ ਦੇਣਾ।
ਤੇ ਫਿਰ ਮੰਮੀ ਮੈਂ ਵੀ ਰਹਿਣ ਦਾ, ਤੇ ਫਿਰ ਕੋਈ ਆ ਜੇ ਘਰ ਤੇ ਅਗਲਿਆਂ ਨੇ ਕਹਿਣਾ ਵੀ ਕਿੱਦਾਂ ਗੰਦ ਪਾਇਆ ਇਹਨਾਂ ਨੇ।
ਤੇ ਫਿਰ ਜਦੋਂ ਉਹ ਉਸ ਤਰ੍ਹਾਂ ਦੀਆਂ ਤੇ ਆਪ ਵੀ ਉਸ ਤਰ੍ਹਾਂ ਦੇ ਹੋ ਜਾਓ। ਹੁਣ ਜੇ ਇਹਨੂੰ ਪਿਓ ਤੇਰੇ ਨੂੰ ਦੱਸਿਆ ਉਹਨੇ ਫੇਰ ਕਹਿਣਾ ਵਾ ਵੀ ਤੁਸੀਂ ਤਾਂ ਹੁਣ ਚਾਹੁੰਦੀਆਂ ਜੇ ਵੀ ਘਰ ਦਾ ਵੀ ਪੰਗਾ ਪੈ ਜੇ, ਤੇ ਮੈਂ ਤਾਂ ਡਰਦੀ ਨੇ ਉਹਨੂੰ ਕਹਿਣਾ ਕੁਛ ਨਹੀਂ। ਜੇ ਤੇਰੇ ਕੋਲ ਹੁੰਦਾ ਹੁੰਦਾ ਤਾਂ ਕਰ ਲਿਆ ਕਰ, ਨਹੀਂ ਤੇ ਰਹਿਣ ਦੇ। ਤੇ ਜਾਂ ਹੁਣ ਇੱਕ ਕੰਮ ਹੋਰ ਹੀ ਅੱਜ ਮਾਰ ਲਾ, ਜਦੋਂ ਇਹਨਾਂ ਦੀ ਵਾਰੀ ਆਊ ਉਧਰ ਮਾਂ ਨਾ ਤੂੰ ਵੀ ਸੁੱਤੀ ਰਹੀ। ਤੈਨੂੰ ਕੀ ਲੋੜ ਖਪਣ ਦੀ?
ਤੇ ਫਿਰ ਇਹਨਾਂ ਨੂੰ ਸ਼ਰਮ ਚਾਹੀਦੀ ਹੈ, ਕੋਈ ਹਨਾ ਘਰ ਆ ਜਾਂਦਾ ਵਾ ਬੰਦਾ ਟਾਈਮ ਨਾਲ ਉੱਠ ਕੇ ਝਾੜੂ ਤੇ ਮਾਰ ਲਿਆ ਆਪਣੇ ਬੜੇ ਪਾਸੇ।
ਉਹਨਾਂ ਨੇ ਘੋਲ ਘਾਲ ਕੇ ਪੀ ਛੱਡੀ, ਉਹਨਾਂ ਨੂੰ ਨਹੀਂ ਹੈਗੀ। ਕੋਈ ਗੱਲ ਨੀ, ਜਿੰਨਾ ਚਿਰ ਹੁੰਦਾ ਵਾ ਕਰੀ ਜਾਓ। ਕੋਈ ਨੀ, ਹੁਣ ਟਾਈਮ ਤਾਂ ਕੱਢਣਾ ਹੀ ਪੈਣਾ ਪੁੱਤ। ਹੁਣ ਇਹ ਕਿਹੜੀਆਂ ਗਾਜਰਾਂ ਮੂਲੀਆਂ ਵਾ ਜਿਹੜੀਆਂ ਚੁੱਕ ਕੇ ਛੇ ਛੇ ਦੂਜੇ ਪਾਸੇ ਲੈ ਜਾਈਏ। ਟਾਈਮ ਲੱਗਣਾ ਵਾ ਘਰ ਤੇ। ਜੇ ਤੇਰੇ ਕੋਲ ਹੁੰਦਾ ਤਾਂ ਕਰ ਲਿਆ ਕਰ, ਜੇ ਨਹੀਂ ਹੁੰਦਾ ਤਾਂ ਰਹਿਣ ਦਿਆ ਕਰ। ਤੇ ਨਾ ਮੇਰੀ ਧੀ ਕਿਹਾ ਕਰ ਮੈਨੂੰ ਵੀ, ਫਿਰ ਮੈਨੂੰ ਵੀ ਗੁੱਸਾ ਲੱਗਦਾ ਵਾ। ਹੈਂ, ਮੈਂ ਆਟਾ ਗੁੰਨ ਲਵਾਂ ਫਿਰ,
ਠੀਕ ਆ, ਗੁੰਨ ਲਓ ਫਿਰ, ਮੈਂ ਮਾਰ ਕੇ ਨਾ ਇੱਧਰ ਤੇ ਮੈਂ ਫੁਲਕੇ ਬਣਾ ਦਿੰਨੀ ਆਣ ਕੇ।
ਤੇ ਨਾਲ ਹੀ ਕੂੜਾ ਪਾ ਲਈ।
ਕੋਈ ਨੀ ਮੰਮੀ, ਮੈਂ ਪਾ ਦਿੰਨੀ ਆ ਕੂੜਾ।
ਤੇ ਇੱਕ ਕੰਮ ਹੀ ਕਰਦੀ ਹਾਂ ਬਾਅਦ ਵਿੱਚ, ਹਾਂ ਕਰ ਲਾ ਤੇ ਮੈਂ ਵੀ ਆਟਾ ਗੁੰਨ ਲੈਂਦੀ। ਮੇਰੇ ਅੱਜ ਸਿਰ ਨੂੰ ਤੇਲ ਲਾ ਦੀ, ਸਿਰ ਜਿਹੜਾ ਨਾ ਐਂ ਜਿੱਦਾਂ ਸੁੱਤਾ ਜਿਹਾ ਰਹਿੰਦਾ, ਸੁੱਤਾ ਜਿਹਾ ਰਹਿੰਦਾ ਵਾ।
ਕੋਈ ਨੀ, ਮੈਂ ਲਾ ਦਿੰਨੀ ਆ ਤੇਲ ਤੇ ਫਿਰ ਮੈਂ ਬਾਅਦ ਚ ਫੁਲਕੇ ਬਣਾ ਲੂੰਗੀ।
ਚੱਲ ਠੀਕ ਆ ਪੁੱਤ।
ਹਾਂਜੀ, ਆ ਗਈ ਆ ਫਿਰ ਮੈਂ।
ਖਾ ਲੋ ਖਾ ਲੋ ਕਰਮਾਂ ਵਾਲਿਓ। ਤੂੰ ਬਹਿ ਰਹੀ ਹੈ, ਤੂੰ ਵੀ ਖਾ ਲਾ ਉੱਠ ਕੇ। ਚੱਲ ਰੱਜੀਆਂ ਉਦਾਂ ਦੇ ਦੋਵੇਂ। ਉਪਰੇ ਆ ਵੇ ਓਏ, ਲੱਖ ਲਾਹਨਤ ਤੁਹਾਡਾ ਦੋਵਾਂ ਪਿਓ ਪੁੱਤਾਂ ਦਾ। ਆਹੋ ਸੁੱਕੀ ਤੂੜੀ ਪਾਈ ਮੱਝ ਨੂੰ। ਉਹ ਸੰਨੀ, ਉਹ ਸੰਨੀ,
ਹਾਂਜੀ ਡੈਡੀ ਜੀ।
ਉਰੇ ਆ। ਆ ਮੈਂ ਪੱਠੇ ਡਿਆ ਆਪਣੇ ਵੇਖਣ ਮੱਝਾਂ ਦੇ। ਆਵੇ ਮੈਂ ਕਿਹਾ ਕਿਦਾਂ ਦੀ ਮੱਝ ਵਾ ਓਏ, ਬਾਰਾਂ ਤੇਰਾਂ ਲੀਟਰ ਦੁੱਧ ਸੀ ਉਹ, ਅੱਧਾ ਰਹਿ ਗਿਆ ਇਹਦੇ ਥੱਲੇ। ਆਵੇ ਸੁੱਕੀ ਤੂੜੀ ਪਾਈ ਆ ਤੇ ਬਾਹਰ ਬਰਤਨ ਖਰਾਬ ਹੋਣ ਡਿਆ।
ਆ ਤੇ ਬਾਹਰ ਇੰਨੇ ਪੱਠੇ ਆ ਤੇ ਇਹਨਾਂ ਨੂੰ ਭਲਾ ਵੱਢੇ ਕੌਣ ਫਿਰ?
ਦੋਵੇਂ ਪਿਓ ਪੁੱਤ ਮਰ ਚੱਲੇ ਆ, ਉਹਦਾ ਸਮਾਨ ਹੀ ਪੂਰਾ ਕਰ ਕਰਕੇ ਜੀਵਨ ਦਾ।
ਅੱਗੇ ਤੇ ਤੁਹਾਡੇ ਸਿਰ ਤੇ ਸੀਗੇ, ਅੱਗੇ ਤੇ ਤੁਹਾਡੇ ਸਿਰ ਤੇ ਸੀ, ਕਿਤੇ ਪੈ ਜਾਂਦਾ ਸੀ ਤੇ ਹੁਣ
ਇੱਕ ਜਾਂਦਾ ਸ਼ਹਿਰ ਤੇ ਦੂਜਾ ਆ ਜਾਂਦਾ। ਮੇਰਾ ਪੁੱਤ ਇੱਕ ਕੰਮ ਕਰ, ਜਾ ਉੱਥੋਂ ਲਿਆ ਕੇ ਨਾ ਅੱਧੀ ਕੁ ਟੋਕਰੀ ਹਰੇ ਤੇ ਲਾ ਸਾਡੇ ਨੂੰ।
ਉਹ ਡੈਡੀ ਪਾਉਣਗੇ ਆਪੇ ਹੋਣਗੇ, ਤੁਸੀਂ ਫਿਰ ਉਹ ਕੰਮ ਕਰਦੇ ਹੁੰਦੇ ਹੋ।
ਉਹ ਯਾਰ ਬੇਜ਼ਬਾਨ ਆ ਵਿਚਾਰੀ, ਇਹਦਾ ਕੀ ਕਸੂਰ ਆ? ਆਹ ਸੁੱਕੀ ਤੂੜੀ ਪਾਈ ਆ।
ਉਹਨਾਂ ਨੂੰ ਉਹਨਾਂ ਨੂੰ ਨਹੀਂ ਨਾ ਪਤਾ। ਉਦੋਂ ਤਾਂ ਕਹਿੰਦੀ ਦੁੱਧ ਵਾਲੀ ਲਾਣੀ ਤੇ ਹੁਣ ਇਹਦਾ ਮੈਨੂੰ ਸਾਥ ਵੈਸੇ ਹੀ ਸੁਕਾ ਦੇਣਾ ਦੁੱਧ ਇਹਨਾਂ ਨੇ।
ਐਡੀ ਵਧੀਆ ਮੱਝ ਸੀ ਨਾ, ਇੰਨਾ ਵਧੀਆ ਦੁੱਧ ਸੀ ਨਾ, ਕਿਤੇ ਘਰ ਦਾ ਦੁੱਧ ਲੱਭਦਾ ਹੀ ਕੋਈ ਇੰਨਾ। ਚੱਲ ਕੋਈ ਨਹੀਂ, ਜਾ ਤੂੰ ਆਪਣਾ ਕੰਮ ਕਰ, ਕੋਈ ਨਹੀਂ, ਮੈਂ ਪੁੱਤ ਸੁੱਟ ਆਉਣਾ ਵਾ। ਰੱਬ ਤੋਂ ਡਰਨਾ ਚਾਹੀਦਾ ਵਾ, ਇਹਦਾ ਵਿਚਾਰੀ ਦਾ ਕੀ ਕਸੂਰ ਆ, ਹੁਣ ਹੈ ਹੀ ਇਦਾਂ ਦੇ ਆ।
ਉਹ ਚਾਚੇ ਨੂੰ ਕਹੋ ਹਾਂ ਤੁਸੀਂ, ਚਾਚੇ ਨੂੰ ਕਹੋ ਜਾ ਕੇ ਵੇਖ ਲੈ ਉਧਰ।
ਓਏ ਉਹਨੂੰ ਕਿਹੜੀ ਦਿਖਦੀ ਨਹੀਂ, ਉਹਦੀ ਕਿਹੜੀ ਨਜ਼ਰ ਬੰਦ ਹੋਈ ਆ? ਜੇ ਉਹਨੂੰ ਸ਼ਰਮ ਹੋਏ ਥੋੜੀ ਬਹੁਤੀ, ਨਹਾਤੇ ਧੋਤੇ ਰਹਿੰਦੇ ਆ ਸਾਰੇ ਤਿੰਨੇ ਜੀ, ਪਤਾ ਨਹੀਂ ਚਾਰੇ ਕਰਦੇ ਕੀ, ਮੈਨੂੰ ਸਮਝ ਨਹੀਂ ਆਉਂਦਾ।
ਉਦੋਂ ਤਾਂ ਲੜ ਲੜ ਲਈ ਸੀ ਕਿ ਵੀ ਮੈਂ ਲੈਣੀ ਮੱਝ ਆ, ਉਹ ਤੇ ਹੁਣ ਮਰਨ ਦੀ ਪੱਠਿਆਂ ਤੋਂ ਭੁੱਖੀ।
ਪੁੱਤ ਦੁੱਧ ਜਿਹੜਾ ਵਾ ਕੁਛ ਡੰਗਰ ਨੂੰ ਪਾਈਏ ਤੇ ਤਾਂ ਹੀ ਹੁੰਦਾ ਪੈਦਾ, ਕਿ ਦੁੱਧ ਅੰਦਰੋਂ ਥੋੜਾ ਡੰਗਰ ਨੇ ਕੱਢਣਾ ਹੁੰਦਾ ਵਾ। ਚੱਲ ਕੋਈ ਨਹੀਂ, ਜਾ ਤੂੰ, ਕੋਈ ਨਹੀਂ, ਮੈਂ ਕਰਦਾ, ਮੈਂ ਸੁੱਟ ਦੇਣਾ ਲਿਆ ਕੇ।
ਦੇ ਦੋ ਮੱਝਾਂ ਹੋਰ ਇਹਨਾਂ ਨੂੰ।
ਉਹ ਗੱਲ ਸੁਣ ਮੇਰੀ, ਤੂੰ ਕਿੱਧਰ ਬੜਾ ਕਰਦੀ ਕਰਨ ਡਿਆ ਵਾਂ?
ਤਾਇਆ ਜੀ ਸ਼ਹਿਰ ਗਿਆ ਹਾਂ, ਦੱਸੋ।
ਸ਼ਹਿਰ ਗਿਆ, ਉਹਦੀ ਬੱਧੀ ਆ, ਉਹਨੂੰ ਕਹਿੰਦੇ ਪੱਠੇ ਦੇ ਢੇਰੀ ਪਹਾੜਿਆ ਕਰੋ, ਸੁੱਕੀ ਤੂੜੀ ਸੁੱਟੀ ਉਹਦੇ ਅੱਗੇ।
ਉਹ ਪੱਠੇ ਮੈਂ ਵੱਢ ਗਿਆ, ਵੇਖੋ ਡੈਡੀ ਸੁੱਟ ਕੇ ਗਏ, ਬਾ ਕੁਤਰ ਕੇ ਪਾ ਦੇਣ ਲੱਗਾ।
ਕਿੱਥੋਂ ਸੁੱਟ ਕੇ ਤੇ ਪਤਾ ਨਹੀਂ ਕਿੱਥੇ ਖੱਜਲ ਹੋਇਆ, ਤੇ ਮੈਂ ਲਿਆਂਦੇ ਪੱਠੇ ਆਪਣੇ।
ਅੱਛਾ, ਕੋਈ ਨਹੀਂ, ਲੈ ਆਉਂਦੇ ਆ।
ਹੱਦ ਹੋ ਗਈ ਤੁਹਾਡੀ ਯਾਰ, ਚੰਗੀ ਭਲੀ ਮੱਝ ਸੀ ਨਾ ਦੁੱਧ ਦਿੰਦੀ, ਤੁਹਾਨੂੰ ਸ਼ਰਮ ਹੀ ਆਉਂਦੀ ਦੋਵਾਂ ਨੂੰ।
ਤਾਇਆ ਜੀ ਫਿਰ ਕੀ ਹੋ ਗਿਆ ਵਾ, ਤੂੜੀ ਪਈ ਸਹੀ ਉਹਦੇ ਅੱਗੇ।
ਤੂੜੀ ਨਾਲ ਪੱਠੇ ਦ- ਦੁੱਧ ਦੇਣਾ ਉਹਨੇ?
ਉਹ ਵੰਡ ਵੀ ਪਾਈਦਾ ਉਹਦੇ ਤੇ।
ਉਹ ਚੱਲ ਭਰਾ ਕਰ ਲੋ ਜੋ ਕਰਨਾ ਵਾ, ਜਾ ਹੁਣ। ਉਹ ਹੈਗੇ ਥੋੜੇ ਜਿਹੇ ਕੁਤਰੇ, ਮੈਂ ਪਹਾੜ ਲੱਗਾ ਉਹਨੂੰ।
ਉਹ ਨਹੀਂ ਨਹੀਂ, ਤੁਸੀਂ ਰਹਿਣ ਦਿਓ, ਮੈਂ ਲੈ ਆਉਣੇ ਨੇ।
ਲਿਆਉਣੇ ਸਵਾਹ ਤੁਸੀਂ ਥੋੜੀ ਜੀ।
ਉਹ ਐਵੇਂ ਨਾ ਪਾਇਓ ਮੁੜ ਕੇ ਸਣੀ ਨੇ।
ਮੈਂ ਤੁਹਾਨੂੰ ਦੱਸਾਂ, ਜਿੱਦਾਂ ਦੇ ਤੁਹਾਡੇ ਆ ਨਾ ਕੰਮ ਦੋਵਾਂ ਪਿਓ ਪੁੱਤਾਂ ਦੇ, ਇਹਦੇ ਥੱਲੇ ਨਹੀਂ ਦੋ ਡੋਕੇ ਰਹਿੰਦੇ।
ਚਲੋ ਕੋਈ ਗੱਲ ਨਹੀਂ, ਤੁਸੀਂ ਆਪਣੀਆਂ ਨੂੰ ਪਾਓ। ਹਾਂ, ਬੰਦਾ ਪੁੱਛੇ ਸਾਡੀ ਮੱਝ ਆ, ਪਾਈਏ ਨਾ ਪਾਈਏ ਤੁਹਾਨੂੰ ਭਲਾ ਕਾਹਦਾ, ਵਾਧੂ ਟੈਨਸ਼ਨਾਂ ਚੁੱਕੀ ਫਿਰਦੇ ਨੇ।
ਹੈਲੋ, ਹਾਂਜੀ ਹਾਂਜੀ, ਹਾਂ ਹਾਂ, ਚਲੋ ਠੀਕ ਆ, ਹਾਂਜੀ।
ਕਿਹਦਾ ਫੋਨ ਹੈਗਾ?
ਕੁਛ ਨੀ, ਮੰਮੀ ਨਾਲ ਗੱਲ ਨਹੀਂ ਆ ਗੱਲ।
ਹਾਂ, ਕੀ ਕਹਿੰਦੇ ਆ?
ਹਾਂ, ਕੁਛ ਨੀ, ਸਭ ਠੀਕ ਠਾਕ, ਵਧੀਆ।
ਅੱਛਾ, ਹੋਰ ਠੀਕ ਠਾਕ?
ਹਾਂ ਹਾਂ, ਤੁਸੀਂ ਕੀ?
ਉਹ ਯਾਰ ਮੈਂ ਕਿੱਧਰੋਂ ਆਉਣਾ ਵਾ ਵੀ ਮੈਂ ਥੱਲੇ ਹਾਂ ਤੇ ਡੈਡੀ ਆਵਾਜ਼ਾਂ ਮਾਰਨ ਡੇ ਸੀ ਮੈਨੂੰ।
ਹਾਂ।
ਪੱਠੇ ਪਾਉਣ ਡੇ ਸੀ ਤੇ ਮੈਨੂੰ ਕਹਿਣ ਡੇ ਵੀ ਆਹ ਉਹਨਾਂ ਦੀ ਮੱਝ ਜਿਹੜੀ ਉਹਨਾਂ ਨੇ ਲਈ ਆ, ਆਹ ਤੂੜੀ ਪਾਈ ਅੱਗੇ ਉਹਨਾਂ ਦੇ ਪੱਠੇ ਨਹੀਂ ਪਾਉਣ ਡੇ ਉਹ ਜੇ।
ਹੂੰ।
ਤੇ ਮੈਂ ਵੀ ਤੁਹਾਨੂੰ ਕਾਹਦਾ ਫਿਕਰ ਵਾ?
ਅਗਲੇ ਪੁੱਛਦੇ ਨੀ ਗੇ ਇਹਨਾਂ ਨੂੰ।
ਉਹ ਯਾਰ ਡੈਡੀ ਸਾਡੇ ਦਾ ਵੀ ਦਿਮਾਗ ਖਰਾਬ ਹੋਇਆ ਵਾ, ਜਦੋਂ ਅਗਲੇ ਤੁਹਾਨੂੰ ਮੰਨਦੇ ਹੀ ਨਹੀਂ ਗੇ ਤੇ ਤੁਸੀਂ ਕਾਹਤੋਂ ਡੇ ਹੋ? ਸਾਡੇ ਵੱਲੋਂ ਪਾਉਣ ਚਾਹੇ ਨਾ ਪਾਉਣ।
ਮੈਂ ਤੁਹਾਨੂੰ ਦੱਸਿਆ ਹੀ ਨੀਗਾ, ਆ ਦੋ ਤਿੰਨ ਦਿਨ ਹੋ ਗਏ ਆ ਤੇ ਪਹਿਲਾਂ ਚਾਚੀ ਮੇਰੇ ਨਾਲ ਲੜ ਪਈ ਸੀਗੀ ਡੱਬਿਆਂ ਤੋਂ।
ਲੈ।
ਇਹ ਪੱਤੀ ਆ ਖੰਡ ਵਾਲੇ ਡੱਬਿਆਂ ਤੇ ਅਸੀਂ ਖੜਨੇ ਆ।
ਉਹਨਾਂ ਕਹਾ ਜਦੋਂ ਅੱਡ ਹੋਏ ਹੋ ਤੇ ਫਿਰ ਅਸੀਂ ਸਾਡੇ ਡੱਬੇ ਕਿਉਂ ਖੜਨੇ ਤੁਸੀਂ?
ਮੈਂ ਤਾਂ ਮੰਮੀ ਨੂੰ ਕਿਹਾ ਸੀ, ਮੰਮੀ ਕਹਿੰਦੀ ਵੀ ਤੂੰ ਨੀਗਾ ਕੱਖ ਵੀ ਬੋਲਣਾ।
ਹਾਂ।
ਮੰਮੀ ਕਹਿੰਦੀ ਅਸੀਂ ਦਰਾਣੀਆਂ ਜਠਾਣੀਆਂ ਵਾ, ਸਾਡੀ ਚੁਗਲੀ ਨੀ ਗੀ ਇੱਕ ਦੂਜੇ ਨੂੰ, ਤੇ ਤੂੰ ਕਹੇਂਗੀ ਨਾ ਤੇ ਤੇਰਾ ਸਾਰੇ ਪਿੰਡ ਚ ਉਹਨੇ ਰੌਲਾ ਪਾਉਣਾ ਵਾ ਵੀ ਅੱਗੇ ਬੋਲਦੀ ਨੀ ਤੇ ਹੁਣ ਬੋਲਦੀ ਆ।
ਤੇ ਪਾਉਂਦੀ ਰਵੇ ਫਿਰ, ਜਦੋਂ ਹੋ ਹੀ ਅੱਡ ਗਈਆਂ ਤੇ ਫਿਰ ਮਤਲਬ ਨਹੀਂ ਬਣਦਾ ਕੋਈ ਸਾਡੀਆਂ ਚੀਜ਼ਾਂ ਵਰਤਣ ਦਾ, ਭਾਵੇਂ ਰੁਪਈਏ ਦੀ ਹੋਵੇ ਹਾਂ ਚੀਜ਼।
ਪਤਾ ਨੀ ਮੈਨੂੰ ਕਿੱਦਾਂ ਸਮਝ ਆਉਣੀ ਇਹਨਾਂ ਨੂੰ।
ਮੈਂ ਕਹਿੰਦਾ ਭਾਵੇਂ ਰੁਪਈਏ ਦੀ ਹੋਵੇ ਹਾਂ ਚੀਜ਼, ਜਦੋਂ ਹੋ ਹੀ ਅੱਡ ਗਿਆ ਕਿਉਂ ਵਰਤੇ ਸਾਡੀ ਚੀਜ਼ ਉਹ? ਡੈਡੀ ਤਾਂ ਮੈਨੂੰ ਕਹਿਣ ਡੇ ਪੱਠੇ ਵੱਢ ਲਿਆ ਉਹ, ਮੈਂ ਕਿਹਾ ਭਰਾ ਮੇਰੇ ਕੋਲ ਨਹੀਂ ਵੱਢੇ ਜਾਂਦੇ ਪੱਠੇ ਵੱਢ ਲਿਆ।
ਆਪਣਿਆਂ ਨੂੰ ਪਾਓ ਡੰਗਰਾਂ ਨੂੰ, ਆਪੇ ਪਾਉਣ ਨਾ ਪਾਉਣ ਫਿਰ।
ਆਹ ਯਾਰ ਡੈਡੀ ਹੈ ਨਹੀਂ ਆਖੇ ਲੱਗਣ ਤੇ ਮੈਂ ਮੰਮੀ ਨੂੰ ਕਰਨੀ ਗੱਲ ਤੇ ਮੈਨੂੰ ਲੱਗਦਾ ਡੈਡੀ ਨੂੰ ਸਮਝਾਉਣਾ ਹੀ ਪੈਣਾ ਹੁਣ ਦੂਜੇ ਹਿਸਾਬ ਨਾਲ ਹੀ ਫਿਰ।
ਉਹ ਚੱਲ ਤੁਸੀਂ ਨਾ ਕਰਿਓ ਏਦਾਂ ਗੱਲ, ਮੰਮੀ ਨਾਲ ਗੱਲ ਕਰ ਲਿਓ, ਆਪੇ ਮੰਮੀ ਗੱਲ ਕਰ ਲੈਣਗੇ ਡੈਡੀ ਨਾਲ।
ਮੰਮੀ ਨਾਲ ਹੀ ਗੱਲ ਕਰਨੀ ਹੈ, ਜਦੋਂ ਜਦ ਮੰਨਦੇ ਹੀ ਨਹੀਂ ਹੈਗੇ ਤੇ ਫਿਰ ਫਿਕਰ ਕਿਉਂ ਕਰਨ ਦੇ ਉਹਨਾਂ ਦਾ? ਜਦੋਂ ਅੱਡ ਕਰਤਾ ਸਾਡੇ ਵੱਲੋਂ ਮਰਨ ਜੋ ਮਰਜ਼ੀ ਕਰਨ।
ਤੁਹਾਨੂੰ ਮੈਂ ਕਿਹਾ ਨਾ ਤੁਸੀਂ ਨਾ ਕੋਈ ਗੱਲ ਕਰਿਓ, ਫਿਰ ਕਿ ਅਗਲਿਆਂ ਕਹਿਣਾ ਵੀ ਪਿਓ ਪੁੱਤ ਲੜਨ ਡਏ ਆ। ਤੁਸੀਂ ਮੰਮੀ ਨੂੰ ਦੱਸ ਦਿਓ ਗੱਲ, ਮੰਮੀ ਆਪੇ ਕਹਿ ਦੇਣਗੇ ਫਿਰ ਡੈਡੀ ਨੂੰ।
ਡੈਡੀ ਨੂੰ ਤਾਂ ਮੈਂ ਬਹਿਨੇ ਰਾਤ ਨੂੰ ਮੈਂ ਸਮਝਾਉਣਾ ਡੈਡੀ ਨੂੰ ਵੀ, ਮੈਂ ਕਹਿੰਦਾ ਵੀ ਇਦਾਂ ਨਹੀਂ ਜੇ ਗੱਲ ਬਣਨੀ, ਜਦੋਂ ਅੱਡ ਹੋ ਗਏ ਤੇ ਹੁਣ ਛੱਡ ਦਿਓ ਕੰਮ।
ਚੱਲ ਹੌਸਲੇ ਨਾਲ ਕਰ ਲਿਓ ਜੇ ਆਪੇ ਵੀ ਗੱਲ ਕਰਨੀ ਆ ਤੇ ਬਹੁਤਾ ਨਾ ਬੋਲਿਓ।
ਆਹੋ, ਚੱਲ ਆ ਥੱਲੇ ਰੋਟੀ ਦੇ ਪਾ ਕੇ।
ਚਲੋ।